ਲੋਕਲ ਹੈ ਜਿਹੜੇ ਕੋ ਹਾਦਸਾ ਹੋ ਗਿਆ ਕਿਸੇ ਦੇ ਸਾਹ ਤੇ ਲੱਗੀ ਕੋਈ ਜੰਮੇ ਵਾਰ ਉਹਦਾ ਦੇਖ ਲਓ ਕੋਲ ਬੰਦੇ ਹੈ ਨਸਲ ਟਮਟਾ ਜਿਹੜੇ ਹਾਦਸਾ ਹੋ ਜੇ ਸਾਹ ਤੇ ਲੱਗੇ ਫਿਰ ਸਰਕਾਰ ਨੂੰ ਬੋਲਾਗੇ ਕਿ ਨਹੀਂ ਆਪਾਂ ਜਦੋਂ ਪਤਾ ਤੈਨੂੰ ਕੋਲ ਬੰਦੇ ਉੱਪਰ ਵੀ ਕਿਉਂ ਨਹੀਂ ਆਉਂਦੇ ਇਹ ਆਣ ਘਟੀ ਵਾਉਂਦੇ ਆਉਂਦੇ ਲੋੜੀ ਲਜਾਸ ਹੋਣਾ ਰੱਖਿਆ ਯਾਰ ਤਾਂ ਆਪ 2 ਕਿਲੋਮੀਟਰ ਦਾ ਹਰਕ ਬੰਦੇ ਸੀ ਕਿ ਸਾਟੇਟ ਵਿੱਚ ਫੇਰ ਆ

ਸਸਿਕਾ ਜੀ ਮੈਂ ਸੁਨਾਮੋ ਕਲਾਰਾਂ ਜਾ ਰਿਹਾ ਸੀਗਾ ਤੇ ਆਹ ਦੇਖੋ ਕਿ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਚ ਬਸਾਂ ਵੀ ਟਰੱਕ ਵੀ ਟੈਂਪੋ ਵੀ ਸਾਰੇ ਚੱਲ ਰਹੇ ਨੇ ਤੇ ਜਦ ਕਿ ਜਿਹੜਾ ਰੂਟ ਹੈ ਕਿਉਂਕਿ ਪੁਲ ਕੱਟਿਆ ਹੈ ਇਹ ਸਿਰਫ ਸਕੂਟਰਾਂ ਮੋਟਰਸਾਈਕਲਾਂ ਟਰੈਕਟਰਾਂ ਛੋਟੀਆਂ ਗੱਡੀਆਂ ਵਾਸਤੇ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੱਡੀਆਂ ਗੱਡੀਆਂ ਵਾਲਿਆਂ ਨੂੰ ਕਿ ਮਹਿਲਾ ਚੌਂਕ ਹੋ ਕੇ ਆਓ ਕਿਉਂਕਿ ਜਦੋਂ ਜੇ ਖੁਦਾ ਨਾ ਖਾਸ ਤਾਂ ਕੋਈ ਹਾਦਸਾ ਵਾਪਰ ਜਾਂਦਾ ਹੈ ਫਿਰ ਸਾਰਾ মিডিਆ ਸਾਰੇ ਲੋਕ ਫਿਰ ਸਰਕਾਰ ਨੂੰ ਗਾਲਾਂ ਕੱਢਣ ਆਲੇ ਚੱਲ ਪਾਸੇ ਚੱਲ ਪੈਂਦੇ ਨੇ ਜਦ ਕਿ ਇੱਥੇ ਕਲੀਅਰਲੀ ਲਿਖਿਆ ਹੋਇਆ ਹੈ ਕਿ ਸਾਰਿਆਂ ਨੂੰ ਕਿਹਾ ਹੋਇਆ ਹੈ ਬੇਨਤੀ ਹੈ ਇਹ ਵੱਡੀਆਂ ਗੱਡੀਆਂ ਵਾਲੇ ਨਹੀਂ ਜਿਹੜੇ ਉਹ ਮਹਿਲਾ ਤੋਂ ਉਹ ਕਹਿੰਦੇ ਇਹ ਸਿਰਫ ਸਿਰਫ ਕੱਚਾ ਰਸਤਾ ਹੈ 4 ਮਹੀਨੇ ਲਈ ਔਰ ਛੋਟੀਆਂ ਗੱਡੀਆਂ ਦੇ ਲਈ ਹੈ ਸੋ ਮੇਰੀ ਸਾਰਿਆਂ ਨੂੰ ਆਪਾਂ ਕਿ ਵੇਦੇ ਕਿਰਪਾ ਕਰਕੇ ਸਰਕਾਰ ਦੀ ਐਸਪੀ ਨੂੰ ਮਨਜ਼ੂਰ ਕਰੋ ਧੰਨਵਾਦ